PUNJAB POLICE ਦੀ ਕਸਟਡੀ ਵਿੱਚ ਰੋਂਦੀ ਬਿਲਖਦੀ ਇਸ ਜਨਾਨੀ ਨੂੰ ਦੇਖੋ। ਇਸ ਦੀ ਰੋਣ ਦੀ ਵਜ੍ਹਾ ਅਗਲੀਆਂ ਤਸਵੀਰਾਂ 'ਚ ਤੁਹਾਨੂੰ ਸਾਫ਼ ਹੋ ਜਾਏਗੀ। ਦਰਅਸਲ ਇਸ ਜਨਾਨੀ ਦੇ ਪਿਛਲੇ ਕੁਝ ਘੰਟੇ PUNJAB POLICE ਦੇ ਨਾਲ ਮੌਤ ਦੀ ਦਹਿਸ਼ਤ ਵਿੱਚ ਗੁਜ਼ਰੇ ਨੇ। ਦਹਿਸ਼ਤ ਵਿੱਚ ਆਈ ਇਸ ਔਰਤ ਦੀ ਹਾਲਤ ਇੰਨੀ ਖਰਾਬ ਹੋ ਗਈ ਕਿ ਉਸ ਨੂੰ AMBULANCE ਬੁਲਾ ਕੇ ਉੱਥੋਂ ਹਸਪਤਾਲ ਭੇਜਣਾ ਪੈ ਗਿਆ। ਪੂਰਾ ਮਾਮਲਾ ਅਗਲੀਆਂ ਤਸਵੀਰਾਂ 'ਚ ਸਾਫ਼ ਹੋ ਜਾਏਗਾ। ਦਰਅਸਲ ਮੋਗਾ ਪੁਲਿਸ ਇਸ ਜਨਾਨੀ ਨੂੰ ਕਿਸੇ ਕੇਸ ਵਿੱਚ ਗ੍ਰਿਫਤਾਰ ਕਰਕੇ ਉਸ ਦਾ ਮੈਡੀਕਲ ਕਰਵਾਉਣ ਲਈ ਸਿਵਲ ਹਸਪਤਾਲ ਲੈ ਕੇ ਜਾ ਰਹੀ ਸੀ, ਪਰ ਰਸਤੇ 'ਚ ਕੁਝ ਅਜਿਹਾ ਹੋ ਗਿਆ, ਇਸ ਜਨਾਨੀ ਦੀ ਹਾਲਤ ਤਾਂ ਖਰਾਬ ਹੋਈ ਹੀ, ਪੁਲਿਸ ਦਾ ਵੀ ਬੇਵਜ੍ਹਾ ਤਮਾਸ਼ਾ ਬਣ ਗਿਆ। ਕਸੂਰ ਨਾ ਤਾਂ ਪੁਲਿਸ ਵਾਲਿਆਂ ਦਾ ਸੀ, ਨਾ ਇਸ ਜਨਾਨੀ ਦਾ। ਕਸੂਰ ਸੀ ਉਸ ਖਰਾਬ ਵਿਵਸਥਾ ਦਾ ਜਿਸ ਦਾ ਸਾਹਮਣਾ ਹਰ ਰੋਜ਼ ਆਮ ਆਦਮੀ ਕਰਦਾ ਹੈ। ਪਰ ਇਸ ਵਾਰੀ ਇਸ ਮੁਸੀਬਤ ਦਾ ਸਾਹਮਣਾ PUNJAB POLICE ਨੂੰ ਕਰਨਾ ਪੈ ਗਿਆ। ਕਈ ਘੰਟੇ ਤੱਕ ਪੁਲਿਸ ਦਾ ਤਮਾਸ਼ਾ ਬਣਿਆ। ਇਹ ਤਸਵੀਰਾਂ ਮੋਗਾ ਦੇ ਆਰਓਬੀ ਦੇ ਥੱਲੇ ਦੀਆਂ ਨੇ। ਜਦੋਂ ਵੀ ਮੋਗਾ 'ਚ ਬਰਸਾਤ ਹੁੰਦੀ ਹੈ, ਇੱਥੇ 7 ਤੋਂ 8 ਫੁੱਟ ਪਾਣੀ ਭਰ ਜਾਂਦਾ ਹੈ। PUNJAB POLICE ਇੱਕ ਮਹਿਲਾ ਆਰੋਪੀ ਦਾ ਮੈਡੀਕਲ ਕਰਵਾਉਣ ਉਸ ਨੂੰ ਸਿਵਲ ਹਸਪਤਾਲ ਲੈ ਕੇ ਜਾ ਰਹੀ ਸੀ ਤਾਂ ਰਸਤੇ ਵਿੱਚ ਗੱਡੀ ਇਸ ਪਾਣੀ 'ਚ ਫਸ ਗਈ। ਗੱਡੀ ਵਿੱਚ PUNJAB POLICE ਦੇ ਮੁਲਾਜ਼ਮਾਂ ਤੋਂ ਇਲਾਵਾ ਆਰੋਪੀ ਜਨਾਨੀ ਤੇ ਨਾਲ ਇੱਕ ਮਹਿਲਾ ਪੁਲਿਸ ਕਰਮੀ ਵੀ ਸੀ। PUNJAB POLICE ਦੀ ਗੱਡੀ ਜਦੋਂ ਪਾਣੀ ਵਿੱਚ ਫਸੀ ਤਾਂ ਭਾਰੀ ਸੰਖਿਆ 'ਚ ਲੋਕ ਇਸ ਗੱਡੀ ਨੂੰ ਦੇਖਣ ਲਈ ਜਮ੍ਹਾਂ ਹੋ ਗਏ। ਤੁਸੀਂ ਇਹਨਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ PUNJAB POLICE ਦੀ ਗੱਡੀ ਪਾਣੀ 'ਚ ਫਸੀ ਹੋਈ ਹੈ। ਗੱਡੀ ਵਿੱਚ ਸਵਾਰ ਪੁਲਿਸ ਮੁਲਾਜ਼ਮ ਤਾਂ ਆ ਕੇ ਬੋਨਟ ਉੱਤੇ ਚੜ੍ਹ ਗਏ ਨੇ, ਪਰ ਜਿਸ ਮਹਿਲਾ ਆਰੋਪੀ ਨੂੰ ਮੈਡੀਕਲ ਵਾਸਤੇ ਲਿਜਾਇਆ ਜਾ ਰਿਹਾ ਸੀ, ਉਹ ਗੱਡੀ 'ਚ ਹੀ ਬੈਠੀ ਦਹਿਸ਼ਤ ਦਾ ਸਾਹਮਣਾ ਕਰ ਰਹੀ ਸੀ। ਕਈ ਘੰਟੇ ਤੱਕ ਪੁਲਿਸ ਦੀ ਗੱਡੀ ਪਾਣੀ ਵਿੱਚ ਫਸੀ ਰਹੀ। ਆਖਰਕਾਰ ਕੋਈ ਰਸਤਾ ਨਜ਼ਰ ਨਹੀਂ ਆਇਆ ਤੇ ਮੌਕੇ ਉੱਤੇ ਕ੍ਰੇਨ ਬੁਲਾਈ ਗਈ। ਕ੍ਰੇਨ ਵਾਲਿਆਂ ਨੇ ਬੜੀ ਮੁਸ਼ਕਲ ਦੇ ਨਾਲ ਗੱਡੀ ਨੂੰ ਬਾਹਰ ਕੱਢਿਆ। PUNJAB POLICE ਦੀ ਗੱਡੀ ਤਾਂ ਸਹੀ ਸਲਾਮਤ ਬਾਹਰ ਆ ਗਈ, ਪਰ ਇੱਕ ਵੱਡੀ ਸਮੱਸਿਆ ਉਜਾਗਰ ਕਰ ਗਈ। ਇਹਤਿਆਤ ਦੇ ਤੌਰ ਤੇ ਫਾਇਰ ਬ੍ਰਿਗੇਡ ਵੀ ਮੌਕੇ ਤੇ ਬੁਲਾਈ ਗਈ ਸੀ।
बैठे हुए थे और अब जाने के लिए कोई साधन नहीं था। फिर हम पौड़ी लगाने लगे तो तभी उन्होंने अपने हेड ऑफिस में फ़ोन कर कर क्रेन मंगाई कि गाड़ी को टो कर कर पीछे से निकाला जाए।
कितना पानी था, कितने फुट तक पानी था?
अंदाज़ा कुछ फिक्स आइडिया नहीं लगा सकते, आइडिया कुछ 6 या 7 फीट होगा। जो फ़ोन पर हमें सूचना मिली थी उसके मुताबिक 3 मुलाजिम और एक मुजरिम था उसके बीच में।
तो गाड़ी कहाँ तक डूबी हुई थी? बोनट तक डूबी हुई थी या कैसे?
हाँ, गाड़ी का जो रेडिएटर वाला था होता है, बॉर्नेट वाला, वो बिल्कुल डूबा हुआ था।
तो अब कैसे निकाला गाड़ी को?
गाड़ी को पुलिस मुलाजिमों ने अपने हेड ऑफिस से क्रेन मंगाकर उसे पीछे से टो कर कर निकाला है।